ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਰਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ। ਅੱਜ ਆਪਾਂ ਬਣਾਉਂਦੇ ਹਾਂ ਜੀ ਸੇਵੀਆਂ। ਮਿੱਠੀਆਂ ਸੇਵੀਆਂ ਆਪਾਂ ਨਹੀਂ ਬਣਾਉਂਦੇ ਜੀ, ਬੱਚੇ ਨਹੀਂ ਖਾਂਦੇ ਮਿੱਠੀਆਂ ਸੇਵੀਆਂ। ਇਹਨਾਂ ਨੂੰ ਆਪਾਂ ਤੜਕਾ ਲਾ ਕੇ ਮੈਗੀ ਦੀ ਤਰ੍ਹਾਂ ਬਣਾਵਾਂਗੇ। ਇਹ ਆਪਾਂ ਲਈਆਂ ਨੇ ਜੀ ਸੇਵੀਆਂ, ਘਰ ਦੀਆਂ ਸੇਵੀਆਂ ਨੇ ਆਪਣੇ, ਇਹ ਭੁੰਨ ਕੇ ਰੱਖੀਆਂ ਹੋਈਆਂ ਨੇ। ਤੇ ਇੱਧਰ ਆਪਾਂ ਲਿਆ ਜੀ ਪਿਆਜ਼, ਟਮਾਟਰ ਤੇ ਇੱਕ ਲਈ ਹੈ ਜੀ ਹਰੀ ਮਿਰਚ। ਹੁਣ ਆਪਾਂ ਕੜਾਹੀ ਧਰਦੇ ਹਾਂ ਗੈਸ ਤੇ। ਇਹ ਰਿਫਾਈਂਡ ਪਾਇਆ ਜੀ ਮੈਂ, ਤੁਸੀਂ ਘਿਓ ਵੀ ਪਾ ਸਕਦੇ ਹੋ। ਥੋੜ੍ਹਾ ਹੀ ਪਾਇਆ ਜੀ ਮੈਂ, ਘਿਓ ਵੱਧ ਨਹੀਂ ਪਾਉਂਦੀ ਹੁੰਦੀ ਦਾਲ ਸਬਜ਼ੀ 'ਚ, ਵਧੀਆ ਨਹੀਂ ਲੱਗਦਾ ਜੀ ਜ਼ਿਆਦਾ ਘਿਓ ਪਾਇਆ ਹੋਇਆ। ਘਿਓ ਆਪਣਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਹਿਲਾਂ ਪਾਵਾਂਗੇ ਜੀਰਾ, ਨਾਲ ਹੀ ਆਪਾਂ ਪਾ ਦਾਂਗੇ ਜੀ ਪਿਆਜ਼। ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਆਪਾਂ ਟਮਾਟਰ ਪਾ ਦਾਂਗੇ ਨਾਲ। ਹਲਕੇ ਜਿਹੇ ਬਰਾਊਨ ਹੋਇਆਂ ਤੋਂ ਹੀ ਪਾ ਦਾਂਗੇ ਜੀ ਆਪਾਂ ਇਹਦੇ ਵਿੱਚ ਟਮਾਟਰ। ਇੱਧਰ ਆਪਾਂ ਧਰ ਦਿੰਦੇ ਚਾਹ। ਚਾਹ ਧਰੀ ਹੈ ਜੀ ਆਪਾਂ, ਦੁਪਹਿਰ ਦਾ ਟਾਈਮ ਹੈ। ਹੁਣ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਵੀ ਪਾ ਦਾਂਗੇ ਆਪਾਂ। ਟਮਾਟਰ ਆਪਾਂ ਚੰਗੀ ਤਰ੍ਹਾਂ ਮੈਸ਼ ਹੋ ਜਾਣ ਦਿਆਂਗੇ ਜੀ, ਫੇਰ ਲੂਣ ਮਿਰਚ ਪਾਵਾਂਗੇ ਇਹਦੇ ਵਿੱਚ। ਇੰਨੇ ਟਾਈਮ 'ਚ ਆਪਾਂ ਪਾ ਦਿੰਦੇ ਜੀ ਚਾਹ ਮਿੱਠਾ। ਪਾਣੀ ਰਿੱਝਣ ਲੱਗ ਗਿਆ ਆਪਣਾ। ਚਾਹ ਦੇ ਵਿੱਚ ਮੈਂ ਪਾਉਣੀ ਹੈ ਜੀ ਖੰਡ ਤੇ ਚਾਹ ਸ਼ੱਕਰ, ਸੌਰੀ ਜੀ, ਖੰਡ ਤੇ ਸ਼ੱਕਰ ਰਲਾ ਕੇ ਚਾਹ ਜ਼ਿਆਦਾ ਸਵਾਦ ਬਣਦੀ ਹੈ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾ ਦਿੰਦੇ ਹਾਂ ਜੀ। ਜ਼ਿਆਦਾ ਕੋਈ ਮਸਾਲੇ ਨਹੀਂ ਪਾਉਂਦੇ ਆਪਾਂ, ਕਾਮਨ ਜਿਹੀ ਪਾਵਾਂਗੇ। ਇਹ ਲੂਣ ਪਾਤਾ ਆਪਾਂ। ਇਹ ਲਾਲ ਮਿਰਚ ਪਾਊਡਰ ਪਾਇਆ ਜੀ, ਤਿੱਖੀ ਵਾਲੀ ਪਾਈ ਹੈ ਇਹ। ਥੋੜ੍ਹੀ ਜਿਹੀ ਪਾ ਦਾਂਗੇ ਹਲਦੀ। ਇਹ ਦੇਗੀ ਮਿਰਚ ਪਾਈ ਹੈ ਜੀ ਕਲਰ ਲਈ। ਇਹ ਪਾਇਆ ਜੀ ਧਨੀਆ ਪਾਊਡਰ। ਤੁਸੀਂ ਆਪਣੀ ਪਸੰਦ ਦੇ ਮਸਾਲੇ ਪਾ ਲਿਓ ਤੇ ਜੇ ਤੁਸੀਂ ਕਿਸੇ ਹੋਰ ਤਰੀਕੇ ਨਾਲ ਬਣਾਉਣੇ ਹੋ ਭੈਣੇ, ਤਾਂ ਉਹ ਵੀ ਜ਼ਰੂਰ ਦੱਸਿਓ।
ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਦਾਂਗੇ, ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣਗੇ। ਮਸਾਲਾ ਆਪਣਾ ਤਿਆਰ ਹੈ ਜੀ। ਹੁਣ ਆਪਾਂ ਇਹਦੇ ਵਿੱਚ ਸੇਵੀਆਂ ਪਾ ਦਾਂਗੇ। ਹਲਕੇ ਜਿਹੇ ਹੱਥਾਂ ਨਾਲ ਇਹਨੂੰ ਮਸਾਲੇ ਦੇ ਵਿੱਚ ਰਲਾ ਦਾਂਗੇ ਜੀ ਆਪਾਂ। ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਪਾਣੀ। ਇੱਕ ਗੜਵੀ ਲਈ ਹੈ ਜੀ ਪਾਣੀ ਦੀ, ਲੀਟਰ ਤੋਂ ਥੋੜ੍ਹੀ ਜਿਹੀ ਘੱਟ ਹੈ। ਬਸ ਇੰਨਾ ਕੁ ਪਾਣੀ ਪਾਵਾਂਗੇ ਜੀ ਆਪਾਂ ਜਿੰਨੇ ਕੁ 'ਚ ਸੇਵੀਆਂ ਡੁੱਬ ਜਾਣ, ਜ਼ਿਆਦਾ ਨਹੀਂ ਪਾਉਂਦੇ, ਫਿਰ ਘੁਲ ਜਾਣਗੀਆਂ। ਇਹ ਸੇਵੀਆਂ ਸੂਜੀ ਤੇ ਆਟੇ ਦੀਆਂ ਬਣੀਆਂ ਹੋਈਆਂ ਨੇ ਜੀ। ਹੁਣ ਇਹਨੂੰ ਆਪਾਂ ਢੱਕ ਦਾਂਗੇ। ਸੇਕ ਆਪਾਂ ਮੀਡੀਅਮ ਰੱਖਿਆ ਹੋਇਆ ਜੀ, ਹੌਲੀ ਹੌਲੀ ਬਣਨਗੀਆਂ। ਉਧਰ ਆਪਾਂ ਚਾਹ 'ਚ ਵੀ ਦੁੱਧ ਪਾ ਦਿੱਤਾ ਜੀ, ਚਾਹ ਵੀ ਬਣਨ ਵਾਲੀ ਆਪਣੀ। ਰਿੱਝਣ ਲੱਗ ਗਈਆਂ ਨੇ ਜੀ ਇਹ। ਇਹ 2-3 ਮਿੰਟ 'ਚ ਬਣ ਕੇ ਤਿਆਰ ਹੋ ਜਾਂਦੀਆਂ ਨੇ। ਕਲਰ ਦੇਖੋ ਕਿੰਨਾ ਵਧੀਆ ਆਇਆ, ਬਹੁਤ ਸਵਾਦ ਬਣ ਕੇ ਤਿਆਰ ਹੁੰਦੀਆਂ ਨੇ। ਜਦੋਂ ਇੰਨਾ ਕੁ ਪਾਣੀ ਰਹਿ ਗਿਆ ਜੀ ਇਹਨਾਂ ਦੇ ਵਿੱਚ, ਫਿਰ ਆਪਾਂ ਗੈਸ ਬੰਦ ਕਰਕੇ ਇਹਨੂੰ ਢੱਕ ਕੇ ਰੱਖ ਦਾਂਗੇ 2 ਮਿੰਟ, ਇਹ ਭਾਫ ਨਾਲੇ ਬਣ ਜਾਣਗੀਆਂ। ਗੈਸ ਆਪਾਂ ਕਰਤਾ ਜੀ ਬੰਦ, ਹੁਣ ਇਹਨੂੰ ਢੱਕ ਦਿੰਦੇ ਹਾਂ। 4-5 ਮਿੰਟ ਹੋ ਗਏ ਜੀ, ਢੱਕ ਕੇ ਰੱਖਤੀਆਂ ਸੀ ਆਪਾਂ। ਹੁਣ ਆਪਾਂ ਇਹਨੂੰ ਪਾ ਲੈਂਦੇ ਪਲੇਟਾਂ 'ਚ। ਇਹ ਗਰਮ ਗਰਮ ਹੀ ਵਧੀਆ ਲੱਗਦੀਆਂ ਨੇ ਜੀ। ਪਲੇਟਾਂ ਵਿੱਚ ਪਾ ਲਈਏ ਜੀ ਆਪਾਂ। ਬਹੁਤ ਸਵਾਦ ਬਣਦੀ ਹੈ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।